ਸਰ, ਅੱਜ ਇੱਕ ਸਿਵਲ ਹਸਪਤਾਲ ਐਮਰਜੈਂਸੀ ਵਾਰਡ ਦੇ ਵਿੱਚ ਜਿਹੜੀ ਹੈਗੀ ਹੈ ਕੁਝ ਨੌਜਵਾਨਾਂ ਵੱਲੋਂ ਜਿਹੜੀ ਆ ਅੰਦਰ ਆ ਕੇ ਇੱਕ ਦਾਖਲ ਮਰੀਜ਼ ਦੇ ਉੱਤੇ ਹਮਲਾ ਕੀਤਾ ਗਿਆ। ਕੀ ਕੀ ਮਾਮਲਾ ਕੀ ਹੈ ਉਹ?
ਇਹ ਜੀ ਇੱਕ ਦਰਗਾਹੇੜੀ ਤੋਂ ਹੈਗੇ ਤੇਜਿੰਦਰ ਸਿੰਘ ਪਾਰਟੀ, ਦੂਜੇ ਪਾਸੇ ਨਾਲ ਹੀ ਉਹਨਾਂ ਦਾ ਪਿੰਡ ਹੈਗਾ ਸੋਹੀਆਂ, ਜੱਸਾ ਪੰਡਤ ਕਰਕੇ ਸਰਪੰਚ ਪਾਰਟੀ ਹੈਗੀ ਹੈ ਜੀ। ਇਹਨਾਂ ਦਾ ਆਪਸ ਵਿੱਚ ਜਿਹੜਾ ਪਿੱਛੇ ਵੀ ਥੋੜ੍ਹਾ ਟਾਈਮ ਪਹਿਲਾਂ ਲੜਾਈ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਦਰਜ ਹੈ ਤੇ ਉਹਦੇ ਵਿੱਚ ਰੰਜਿਸ਼ਬਾਜੀ 'ਚ ਅੱਜ ਫਿਰ ਦੁਬਾਰਾ ਇਹਨਾਂ ਦੀ ਲੜਾਈ ਹੋਈ ਆ, ਜਿਸ ਦੇ ਵਿੱਚ ਜਿਹੜਾ ਤੇਜਿੰਦਰ ਸਿੰਘ ਪਾਰਟੀ ਜਿਹੜੀ ਹਸਪੀਟਲ ਸੀਗੀ ਤੇ ਇਹ ਮੈਨੂੰ ਪਤਾ ਲੱਗਾ, ਮੈਂ ਹੁਣ ਮੌਕਾ ਦੇਖਣ ਜਾ ਰਿਹਾ ਕਿ ਦੂਜੀ ਪਾਰਟੀ ਨੇ ਉੱਥੇ ਆ ਕੇ ਉਹਨਾਂ ਦੇ ਉੱਤੇ ਜਿਹੜਾ ਹਮਲਾ ਕੀਤਾ ਤੇ ਉਹ ਕਰਕੇ ਵੈਰੀਫਾਈ ਹੁਣੇ ਮੌਕਾ ਦੇਖਣ ਜਾ ਰਹੇ ਹਾਂ ਜੀ, ਨਾਲ ਏਐਸਆਈ ਜਸਵੀਰ ਸਿੰਘ ਜਿਹੜੇ ਡਿਊਟੀ ਅਫਸਰ ਹੈਗੇ ਨੇ, ਤੇ ਦੇਖ ਕੇ ਜੋ ਵੀ ਹੈਗਾ ਜਿਹਦਾ ਅੱਗੇ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਕਰਕੇ ਬੰਦੇ ਫੜ ਕੇ ਅੰਦਰ ਦਿਆਂਗੇ ਜੀ।
ਪਰ ਇਹ ਦਰਗਾਹੇੜੀ ਟੀਮ ਦਾ ਕਹਿਣਾ ਸੀ ਕਿ ਪਹਿਲਾਂ ਤਾਂ ਜਿਹੜੀ ਹੈਗੀ ਹੈ ਕਾਰ ਮੋਟਰਸਾਈਕਲ 'ਤੇ ਮਾਰ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨਾਂ ਕੋਲ ਕੋਈ ਵੈਪਨ ਵਗੈਰਾ ਵੀ ਸੀ।
ਹਾਂਜੀ, ਇਹ ਚੀਜ਼ ਜੇ ਮਤਲਬ ਮੇਰੇ ਧਿਆਨ 'ਚ ਵੀ ਮੈਂ ਵੀਡੀਓ ਦੇਖੀ ਹੈ ਜੀ। ਬਾਕੀ ਮੈਂ ਜੇ ਜਸਟ ਹੁਣੇ ਜੇ ਥਾਣੇ ਆਇਆ ਹੀ ਹਾਂ ਜੇ ਮੈਂ ਮਾਨਯੋਗ ਕੋਰਟ ਤੋਂ, ਤੇ ਹੁਣ ਬਾਕੀ ਮੌਕਾ ਦੇਖ ਕੇ ਸਾਰਾ ਜਿਹੜਾ ਜੋ ਵੀ ਹੈ ਜੀ, ਜੋ ਹਾਲਾਤ ਹੈਗੇ ਉਹਨਾਂ ਦੇ ਮੁਤਾਬਕ ਜਿਹੜੀ ਕਾਰਵਾਈ ਕਰ ਰਹੇ ਹਾਂ ਜੀ।
Thank you.